ਇਹ ਗਰਮੀ ਰਹਿੰਦਾ ਬੰਦਾ ਕਦੋਂ
ਗਰਮ ਤਾਂ ਫਿਰ ਮੰਡੀਆਂ 'ਚ ਰਹਿੰਦੇ ਆ, ਸਟਾਰਟ ਹੀ ਰਹਿੰਦੇ ਆ, ਐ ਕਰਦੇ ਆ ਮਿੱਤਰਾ।
ਹਾਂ, ਸਟਾਰਟ ਹੀ ਨੇ। ਖਾਣਾ ਕੀ ਆ ਰਾਜੂ ਆ ਯਾਰ?
ਮੈਂ ਨਹੀਂ ਕੁਛ ਖਾਂਦਾ, ਰੋਟੀ ਦੁੱਧ, ਕੱਚੇ ਦੁੱਧ ਦਾ ਗਲਾਸ।
ਕੱਚੇ ਦੁੱਧ ਨਾਲ ਇੰਨਾ ਨਹੀਂ ਬੋਲਿਆ ਜਾਂਦਾ ਹੁੰਦਾ ਮੈਨੂੰ ਲੱਗਦਾ।
ਬੋਲਦੇ ਆ। 4 ਮਹੀਨਿਆਂ ਦੀ, ਦੂਏ ਸੂਏ ਆ, ਤੀਏ ਸੂਏ, ਇੱਕੋ ਹੀ ਬਲੱਡ ਲਾਈਨ ਹੈ।
ਲੈ ਵੀ ਦੇਖ, ਧੀਏ ਸੂਏ ਹੈਗੇ।
ਵਧੀਆ ਰਾਜੂ ਦੀ ਬਲੱਡ ਲਾਈਨ ਹੈ ਬੱਕਰੀਆਂ ਵਾਲੇ ਦੀ।
ਠੀਕ ਆ।
ਪਿਓਰ ਚਮੜੀ, ਕਾਲੀਆਂ ਜੰਡ ਡੰਜ, ਕਾਲੀਆਂ ਡੰਜ, ਬਲੈਕਾਂ ਜਮਾ ਬਲੈਕ ਕਲਰ ਦੀਆਂ।
ਲੈ ਵੀ ਕਾਲੀਆਂ ਨੇ ਬਾਈ, ਦੇਖ ਸਕਦੇ ਹੋ।
ਇਹ ਵੀ ਤਾਜੀ ਸੂਣ ਵਾਲੀ 15 ਦਿਨਾਂ ਨੂੰ। ਆਹ ਦੇਖ ਲੋਹੀ 38 ਇੰਚ ਦੀ
ਦੁੱਧ ਵਾਲੀ ਬੱਕਰੀ ਲੱਗਦੀ ਐ
ਜਮਾ ਦੁੱਧ ਵਾਲੀ
ਪੂਰੀ ਆ, ਮਹਾ ਭਾਲ ਵੀ ਨਹੀਂ ਚਮੜੀ ਤੇ ਲੈ ਯਾਰ।
ਲੈ ਵੀ ਦਿੜਬੇ ਆਏ ਹੋਏ ਹੈਗੇ ਆਪਾਂ ਰਾਜੂ ਬਾਈ ਕੋਲੇ। ਰਾਜੂ ਬਾਈ ਦੀਆਂ ਲਗਭਗ 100 ਬੱਕਰੀਆਂ ਹੋਣਗੀਆਂ ਰਾਜੂ ਦੇ ਕੋਲੇ। ਦਿਖਾਉਣੇ ਆਗੇ ਤੇ ਇਹਦੇ ਵਿੱਚੋਂ ਕਿਹੜੀਆਂ ਬੱਕਰੀਆਂ ਸੇਲ ਤੇ ਨੇ ਤੁਹਾਨੂੰ ਉਹ ਵੀ ਅੱਜ ਦਿਖਾਵਾਂਗੇ। ਬਣੇ ਰਹੋ ਵੀਡੀਓ ਦੇ ਉੱਤੇ, ਚੱਲਦੀ ਵੀਡੀਓ ਸ਼ੇਅਰ ਜ਼ਰੂਰ ਕਰ ਦਿਓ। ਰਾਜੂ ਬਾਈ ਸਤਿ ਸ੍ਰੀ ਅਕਾਲ ਜੀ, ਕੀ ਹਾਲ ਚਾਲ ਨੇ?
ਸਤਿ ਸ੍ਰੀ ਅਕਾਲ ਜੀ। ਹਾਲ ਤੇ ਹਾਲ ਚੜੇ ਹੋਏ ਨੇ।
ਇਹ ਗਰਮੀ ਰਹਿੰਦਾ ਬੰਦਾ ਕਦੋਂ?
ਗਰਮ ਤਾਂ ਫਿਰ ਮੰਡੀਆਂ 'ਚ ਰਹਿੰਦੇ ਆ, ਸਟਾਰਟ ਹੀ ਰਹਿੰਦੇ ਆ, ਐ ਕਰਦੇ ਆ ਮਿੱਤਰਾ ਸੱਜਣਾ ਨੂੰ ਟੱਕਰ।
ਹਾਂ, ਸਟਾਰਟ ਹੀ ਨੇ। ਹਾਂ ਸਹੀ
ਕਿਹਦਾ ਸੌਦਾ ਐ ਕਰਾਤਾ, ਕਿਹਦਾ ਐ ਕਰਾਤਾ, ਵਿਚਾਰੇ ਦਾ, ਗਰੀਬ ਬੰਦੇ ਦਾ।
ਸਹੀ ਗੱਲ। ਖਾਣਾ ਕੀ ਆ ਰਾਜੂ ਆ ਯਾਰ?
ਮੈਂ ਨਹੀਂ ਕੁਛ ਖਾਂਦਾ, ਰੋਟੀ ਦੁੱਧ, ਕੱਚੇ ਦੁੱਧ ਦਾ ਗਲਾਸ।
ਕੱਚੇ ਦੁੱਧ ਨਾਲ ਇੰਨਾ ਨਹੀਂ ਬੋਲਿਆ ਜਾਂਦਾ ਹੁੰਦਾ ਮੈਨੂੰ ਲੱਗਦਾ।
ਬੋਲਦੇ ਆ, ਧੜਕੀ ਵੀ ਖਾ ਕੇ ਆਏ, ਪੱਕੀ।
ਬੋਲਦੇ ਹੋ? ਪੱਕੀ ਗੱਲ ਆ? ਨਹੀਂ ਪੱਕੀ ਗੱਲ ਆ ਬਈ, ਕਹਿੰਦਾ ਵੀ ਕੁਝ ਨਹੀਂ ਖਾਣਾ, ਸ਼ੁਰੂ ਤੋਂ ਹੀ ਬੋਲਦਾ। ਆਹ ਮੁੰਡਾ ਰਾਜੂ ਦਾ ਬਾਈ ਕਹਿੰਦਾ ਵੀ
ਸਾਡਾ ਬੁੜਾ ਵੀ, ਇਹਦਾ ਪਾਪਾ ਵੀ ਐਂ ਬੋਲਦਾ ਸੀ।
ਐਂ ਬੋਲਦਾ ਸੀਗਾ। ਠੀਕ ਆ, ਸਹੀ ਗੱਲ ਆ ਵੀ।
ਉਹ ਮੈਂ ਬੁੜਾ
ਖਾਂਦੇ ਖੁੰਦੇ ਤਾਂ ਨਹੀਂ ਕੋਈ ਨਸ਼ਾ ਨੁਸ਼ਾ ਤਾਂ ਨਹੀਂ ਕਰਦੇ?
ਉਹਨੇ 100 100 ਉੱਠ ਚਾਰਿਆ ਜੀ ਮੇਰੇ ਦਾਦੇ ਨੇ ਜੀ।
ਅੱਛਾ,
ਉਹ ਡਰਦਾ ਨਹੀਂ ਸੀ।
ਹਾਂ, ਡਾਰਾਂ ਹੁੰਦੀਆਂ ਪਹਿਲਾਂ ਉੱਠਾਂ ਦੀਆਂ ਸਾਡੇ ਕੋਲ।
ਡਾਰਾਂ ਹੁੰਦੇ ਨੇ, ਬੋਲਦੇ ਤਾਂ ਹੀ ਨੇ।
ਆ ਨਾਲਿਆਂ ਤੇ
ਹੈਂ, ਇੱਧਰ ਹੀ ਆਇਆ।
ਤੇ ਉਦੋਂ ਬਾਅਦ ਚੋਂ ਭੇਡਾਂ ਲੈ ਲਈਆਂ ਤੀ ਜੀ।
ਅੱਛਾ
ਭੇਡਾਂ ਵੀ ਚਾਰੀਆਂ ਨੇ ਮੇਰੇ ਪਾਪੇ ਤੇ ਮੇਰੇ ਦਾਦੇ ਨੇ ਜੀ।
ਠੀਕ ਆ,
ਤੇ ਉਦੋਂ ਬਾਅਦ ਚੋਂ ਬੱਕਰੀਆਂ ਦਾ ਕੰਮ ਮੇਰੇ ਪਾਪੇ ਨੇ ਸ਼ੁਰੂ ਕਰਿਆ ਸੀ।
ਠੀਕ ਆ।
ਹਾਂ ਜੀ।
ਲੈ ਵੀ ਕਿੰਨੀਆਂ ਬੱਕਰੀਆਂ ਹੋਣਗੀਆਂ ਵੀ ਆਪਣੇ ਕੋਲੇ ਹੁਣ?
ਹੁਣ ਹੈਗੀਆਂ 70 ਕੁ ਬੱਕਰੀਆਂ ਨੇ, ਬਾਕੀ 30 40 ਭੇਡਾਂ ਨੇ। ਹੈਗਾ 100 ਕੁ ਨਗ, ਬਾਕੀ 30 40 ਮੇਮਨੇ ਘਰੇ ਨੇ ਜੀ।
30-40 ਭੇਡਾਂ ਨੇ। ਲੈ ਵੀ ਲਗਭਗ 150 ਨਗ ਹੋਊਗਾ ਨਾ।
ਇੱਕ ਤਾਂ ਆਹੀ ਫੜ ਲਾ ਯਾਰ, ਆ ਵੀ ਮੈਂ ਵੇਚਣੀ
ਆਹ ਦੋਏ ਦੇਖ ਲਓ ਬੱਕਰੀਆਂ,
ਲੈ ਵੀ 150 ਨਗ ਹੋਊਗਾ ਲਗਭਗ, ਬੱਚੇ ਬੁੱਚੇ ਵਿੱਚ ਲਾ ਕੇ।
ਆ, ਦੋਏ ਵੇਚਣੀਆਂ ਨੇ। ਲੈ
ਫੜੀ ਬਈ ਇਹਨੂੰ, ਇਹਨੂੰ ਫੜ। ਇਹ ਕਿਵੇਂ ਨਿੱਕੇ ਨਿੱਕੇ ਆਈਆਂ ਨੇ?
ਇਹ ਨਿੱਕੀਆਂ ਨਿੱਕੀਆਂ ਪਰ ਗੁਣ ਬਹੁਤ ਨੇ ਜੀ ਇਹਨਾਂ 'ਚ।
ਦੱਸ ਰਾਜੂ, ਤੂੰ ਦੱਸ, ਤੇਰੇ ਬਿਨਾਂ ਮਾਈਕ ਲੱਗਿਆ ਹੋਇਆ, ਇੱਧਰ ਹੋ ਜਾ।
ਭਾਈ
ਦੱਸ ਰਾਜੂ ਇਹਦੇ ਬਾਰੇ, ਇਹ ਵੇਚਣੀਆਂ ਨੇ ਦੋਏ ਇਹ?
ਦੇ ਦਾਂਗੇ ਜੀ।
ਦੇ ਦਾਂਗੇ, ਦੇ ਦਾਂਗੇ।
ਠੀਕ ਆ, ਇਹਦੇ ਬਾਰੇ ਦੱਸ।
ਐ ਕਿਸੇ ਇਹ ਸੂਣ ਵਾਲੀ ਹੈ ਤਾਜੀ, ਆ ਗੱਬਣ ਹੈ 4 ਮਹੀਨਿਆਂ ਦੀ, ਦੂਏ ਸੂਏ ਆ, ਤੀਏ ਸੂਏ, ਇੱਕੋ ਹੀ ਬਲੱਡ ਲਾਈਨ ਹੈ।
ਤਾਈ ਸੂਣ ਵਾਲੀ ਆ। ਹੂੰ, ਲੈ ਵੀ ਦੇਖ। ਧੀਏ ਸੂਏ ਹੈਗੇ। ਹੂੰ,
ਵਧੀਆ ਰਾਜੂ ਦੀ ਬਲੱਡ ਲਾਈਨ ਹੈ ਬੱਕਰੀਆਂ ਵਾਲੇ ਦੀ।
ਠੀਕ ਆ।
ਪਿਓਰ ਚਮੜੀ, ਕਾਲੀਆਂ ਜੰਡ ਤੇ ਚਿੱਠੀਆਂ। ਇਹਦੀ ਲਾਲ ਅੱਖ ਹੈ, ਉਹਦੀ ਚਿੱਟੀ ਹੈ।
ਇਹਦੀ ਚਿੱਟੀ ਅੱਖ ਲੈ ਵੀ, ਇੱਕ ਦੀ ਲਾਲ ਅੱਖ, ਇੱਕ ਦੀ ਚਿੱਟੀ।
ਹਾਂ, ਇਹ ਤਿੰਨ ਬੱਚੇ ਦਿੰਦੇ ਆ ਇਸ ਸਾਲ।
ਠੀਕ ਆ।
ਇੱਕ ਬੱਕਰੀ ਆ ਆ ਗਈ
ਲੈ ਵੀ ਲਿਆ ਵੀ, ਇਹ ਵੀ ਲਿਆ।
ਤੇ ਕੋਠੇ ਜਿੱਡੀ ਬੱਕਰੀ ਹੈ।
ਲੈ ਵੀ ਕੋਠੇ ਜਿੱਡੀ ਬੱਕਰੀ ਦਿਖਾਉਣਾ ਤੁਹਾਨੂੰ, ਇਹਨੂੰ ਕਰ ਦੇ ਸਾਈਡ ਤੇ।
ਹਾਂ ਤੀ ਜੀ, ਕੋਠੇ ਜਿੱਡੀ ਪਤੰਦਰਾ,
ਦੱਸ ਰਾਜੂ ਇਹਦੇ ਬਾਰੇ। 38 ਇੰਚ ਹੈਟ ਆ।
38 ਇੰਚ ਮੋਟੇ ਹੱਡ, ਪਲੰਮੇ ਪੰਮੇ ਵਾਲੀ ਬਲੱਡ ਵਾਂਗੂ ਹੈ, ਮੋਟੀਆਂ ਪੂਰੀ ਮੋਟੀ ਬੱਕਰੀ ਆ, ਜਿਵੇਂ ਪੰਮੇ ਦੀਆਂ ਮੋਟੀਆਂ ਨੇ ਬੱਕਰੀਆਂ।
ਹਾਂ ਸਹੀ ਗੱਲ, ਸਹੀ ਗੱਲ ਆ। ਕੈਮਾ ਸੂਆ ਸੂੰਦੀ ਆ ਇਹ? ਇਹ ਕੈਮਾ ਸੂਆ ਸੂੰਦੀ ਆ ਇਹ?
ਇਹ ਦੂਏ ਸੂਏ ਸੂ
ਇਹ
ਦੂਏ ਸੂਏ ਸੂਗੀ ਬਈ ਬੱਕਰੀ, ਦੇਖ ਸਕਦੇ ਹੋ। ਦੁੱਧ ਕਿੰਨਾ ਕਰ ਰਾਜੂ ਇਹ ਥੱਲੇ?
ਦੁੱਧ ਭਾਈ ਇਹਦੇ ਥੱਲੇ 3 ਕਿਲੋ ਹੈ, ਡੇਢ ਹੱਥ ਨੇ ਡੇਢ ਤੜਕੇ।
ਠੀਕ ਆ।
ਮੈਂ ਝੂਠ ਨਹੀਂ ਬੋਲਦਾ।
ਹੁਣ ਗੱਭਣਾ ਇਹ?
ਇਹ ਤਾਂ ਤਿਆਰ ਹੈ 10 ਦਿਨਾਂ ਨੂੰ।
ਇਹ ਵੀ ਤਿਆਰ ਆ ਗਈ, ਸੂਣ ਵਾਲੀ ਬੱਕਰੀ ਹੈਗੀ।
ਪਤੰਦਰਾ ਲੇਵਾ ਬਣਾਉਣ ਲੱਗ ਗਈ ਆ, ਦੇਖ
ਦਿਖਾ ਦੇ ਲੇਵਾ, ਦਿਖਾ ਦੇ। ਅੱਛਾ, ਕੋਈ ਪ੍ਰੋਬਲਮ ਤਾਂ ਨਹੀਂ ਥਣਾ ਦੇ ਵਿੱਚ?
ਥਣ ਚੱਡਾ ਕੱਢਣ ਲੱਗ ਗਈ।
ਓਕੇ ਨੇ ਵਾ? ਲੈ ਵੀ ਗਾਰੰਟੀ ਆ ਬਾਈ, ਕਹਿੰਦਾ ਬਈ ਬੱਕਰੀ ਚੰਗੀ ਆ ਨਾ, ਦੇਖ ਸਕਦੇ ਹੋ।
ਗਰੰਟੀ ਹੈ ਬਾਈ।
ਆ ਜਾਓ ਬਾਈ, ਹੋਰ ਦਿਖਾਈਏ ਬਾਈ।
ਇਹ ਉਹ ਡੱਬੀ ਕੱਢਦੇ, ਆਹ ਡੱਬੀ, ਆਹ ਡੱਬੀ ਆਹੀ।
ਆ ਜਾ, ਇੱਧਰ ਹੀ ਆ ਜਾ, ਪੂਰੀ ਚੱਲ ਨਾਲ ਦੇ ਨਾਲ ਬਾਈ।
ਅੱਛਾ,
ਨਾਲੇ ਤੇ ਖੜਿਆਂਗੇ। ਪਿੰਡ ਕਿਹੜਾ ਇਹ?
ਮੈਂ ਇੱਥੇ ਪਿੰਡ ਕਿਹੜਾ, ਇੱਥੇ ਪਿੰਡ ਨੇ ਸਾਡੇ ਬੱਕਰੀਆਂ ਦੇ ਕਿਹੜੇ ਪਿੰਡ ਹੁੰਦੇ ਨੇ?
ਕੈਂਪਰ। ਕੈਂਪਰ, ਸਹੀ ਗੱਲ ਆ।
ਤੀਜੇ ਪਿੰਡ 'ਚ ਫਿਰਦੇ ਨੇ।
ਤੀਜੇ
ਤੀਜੇ ਚੌਥੇ ਪਿੰਡ ਫਿਰਦੇ ਆ।
ਆਹ ਦੇਖ ਲਓ ਜੀ,
ਲੈ ਵੀ,
ਗੱਬਣ ਹੈ ਬਾਈ, ਦੇਖ ਲੈ ਕਹੀ ਜੀ ਮੋਟੀ ਆ ਹਜੇ।
ਸਹੀ ਗੱਲ ਆ।
ਖੜਤ ਦੇਖ ਲੈ ਪੱਠ ਦੀ ਨਕੌੜ।
ਦੰਦ ਵੀ ਸਹੀ ਹੋ ਮੈਨੂੰ ਲੱਗਦਾ ਇਹ।
6 6 6 6 6 ਖੜ ਜਾ, ਦਿਖਾ ਸਮਾਰ ਕੇ।
ਅੱਠ ਆ ਗਈ,
8 ਹੋ ਗਈ ਹੁਣ ਕੱਢੇ ਨੇ।
ਅੱਠ ਹੋ ਗਈ, ਅੱਠ ਹੋ ਗਈ।
ਲੈ ਵਧੀਆ ਬੱਕਰੀ ਆ ਤੇ
ਲੈ ਵੀ ਅੱਠ ਬਾਬਾ, ਛੱਡ ਦੇ, ਛੱਡ ਦੇ। ਲੈ ਵੀ 37 ਇੰਚ ਦੀ ਬੱਕਰੀ ਹੋਊ ਨਾ ਲਗਭਗ, ਮੋਟੀ ਪਈ ਆ, ਰਾਜੀ ਆ ਪੂਰੀ।
ਮੋਟੀ ਪਈ ਐ। ਇੱਕ ਆ ਗਈ ਲੈ ਵੇਚਣ ਵਾਲੀ, ਤਾਜੀ ਸੂਣ ਵਾਲੀ।
ਲੈ ਵੀ ਕਾ ਆ ਗਈ ਬੱਕਰੀ।
4 ਹੋ ਗਈਆਂ ਤਾਜ਼ੀਆਂ ਸੂਣ ਵਾਲੀਆਂ।
ਐਨ ਜਮਾ ਤਾਜ਼ੀਆਂ ਨੇ।
ਜਮੀ ਸੂਣ ਵਾਲੀ। ਲੈ ਵੀ ਜਿਹਨੇ ਤਾਜੀ ਸੂਣ ਵਾਲੀ ਬੱਕਰੀ ਲੈਣੀ ਹੈ, ਜਮੀ ਦਿਨ 5-4 ਹੀ ਲੈਂਦੀ ਹੈਗੀ।
ਇੱਕ ਆ ਤੇ ਪੰਜਵੀਂ।
ਇਹ ਕਿਵੇਂ ਹੈਗੀ?
ਇਹ ਵੀ ਵਧੀਆ ਜੀ।
ਇਹ ਵੀ 8 ਦੰਦ ਆ ਗਈ
ਇਹ ਹਾਂ ਹੁਣੇ ਚੱਕੇ ਨੇ ਨਵੀਂ ਦੰਦੀ, ਜਮੀ ਨਵੀਂ ਦੰਦੀ, ਜਮੀ ਜਮੀ ਜਮੀ।
ਹੁਣੇ। ਹਾਂ, ਜਮੀ ਜਮੀ ਜਾਂਦੀ। ਕਿੰਨੇ ਸੂਏ ਆ ਇਹ?
ਇਹ ਤਾਂ ਦੂਜੇ ਸੂਗੀ ਪੱਠੇ ਐ।
ਦੂਜੇ ਸੂਏ। ਲੈ
ਪਤੰਦਰਾ ਮਾਲ ਨਹੀਂ ਤੈਨੂੰ ਮਾੜਾ ਦਿੰਦੇ।
ਲੈ ਵੀ ਦੂਜੇ ਸੂਏ ਆ ਵੀ,
ਪੂਰੀ ਆ ਗਈ ਰੋਜ਼ ਰੰਗੀ ਜੀ।
ਰੋਜ਼ ਰੰਗੀ ਹੈ। ਦੱਸ ਰਾਜੂ ਇਹਦੇ ਬਾਰੇ।
ਇਹ ਹਜੇ ਲਊਗੀ 1.5 ਮਹੀਨਾ, ਲਿਉਟੀ ਲੱਗੀ ਮਹੀਨਾ ਕੇ ਲਊ ਯਾਰ, ਲੱਗੀ ਲਿਉਟੀ ਬਣਾਉਣ।
ਅੱਛਾ, ਮਹੀਨਾ ਕੁ ਲਊ ਹੈਂ। ਲੈ ਵੀ ਮਹੀਨਾ ਲਊਗੀ।
ਇਹ ਸੂਗੀ ਦੂਜੇ।
ਹਾਂ, 8 ਦੰਦ ਆ ਵੀ, ਦੂਜੇ ਸੂਏ ਸੂਗੀ।
ਹਾਂ ਨਾਗਰੀ ਪਿਓਰ ਆ, ਬੀਟਲ ਬਾਹਲੀ ਚੰਗੀ ਪੱਠ ਹੈ।
ਲੈ ਵੀ ਪਹਿਲੇ ਦੂਜੇ ਸੂਏ ਬੱਕਰੀਆਂ ਨੇ ਸਾਰੀਆਂ ਹਨਾ।
ਹਾਂ ਜੀ, ਆਪਾਂ ਤਾਂ ਹੁਣ ਐ ਮੁੰਡੇ ਕਹਿੰਦੇ ਸਿਆਲ ਆ ਗਿਆ, ਅੱਧੀਆਂ ਕਿ ਵੇਚਦਾ ਨੇ ਆ।
ਸਹੀ ਗੱਲ ਆ ਬਈ। ਲਿਆ ਬਈ ਮਿੱਤਰਾ, ਹੋਰ ਲਿਆ। ਆ ਜਾ, ਆ ਇੱਧਰ ਹੀ ਆਇਆ ਰਾਜੂ। ਲੈ ਸਹੀ ਗੱਲ, ਦੱਸ ਇਹਦੇ ਬਾਰੇ।
ਮਹਾਂ ਵੇਚ ਦੋ, ਅੱਧੀਆਂ ਪੱਠਾਂ ਪਾਲਾਂਗੇ ਹੁਣ। ਡੰਜ ਕਾਲੀਆਂ, ਡੰਜ ਬਲੈਕਾਂ, ਜਮਾ ਬਲੈਕ ਕਲਰ ਦੀਆਂ।
ਲੈ ਵੀ ਕਾਲੀਆਂ ਨੇ ਬਈ, ਦੇਖ ਸਕਦੇ ਹੋ।
ਇਹ ਵੀ ਤਾਜੀ ਸੂਣ ਵਾਲੀ 15 ਦਿਨਾਂ ਨੂੰ।
ਲੈ 15 ਦਿਨਾਂ ਨੂੰ ਲੈ ਵੀ ਇੱਕ ਦੀ ਹੋਊਗੀ, ਪੱਕੀ ਗੱਲ ਹੈਗੀ।
ਹਾਂ ਇਹ ਬੱਚਾ ਇੱਕੇ ਦੇਊਗੀ। ਹਾਂ ਇੱਕ ਦੇਊਗੀ, ਇੱਕੋ ਹੀ।
ਗਰਦਨ ਬਹੁਤ ਲੰਮੀ ਹੈ ਨਾ ਬੱਕਰੀ ਬਈ,
ਗਰਦਨਾਂ ਦਾ ਫਿਰ ਇਹ ਪੁਰਾਣੀਆਂ ਬੱਕਰੀਆਂ ਦੀਆਂ ਹੀ ਲੰਬੀਆਂ ਨੇ।
2 ਗਿੱਠ ਦੀ ਗਰਦਨ ਉਹ ਜੀ, ਗਰਦਨ ਮੋਰ ਨਹੀਂ ਜਿੱਡੀ ਆ ਬਈ।
ਗਰਦਨ ਮੋਰਨੀ ਜਿੱਡੀ ਹੈ ਇਹ ਬੱਕਰੀ ਦੀ, ਕੱਡੀ ਗਰਦਨ ਦੀ ਬੱਕਰੀ ਆ, ਲੰਮੀ ਇਹ ਬਹੁਤ ਹੈ।
ਸਹੀ ਗੱਲ, ਸਹੀ ਗੱਲ ਹੈ। ਲੈ ਵੀ
ਆਹ ਦੇਖ ਲਓ ਜੀ, ਲੋਹੀ 8 38,
ਆਹ ਦੇਖ ਲੋਹੀ 38 ਇੰਚ ਦੀ
ਦੁੱਧ ਵਾਲੀ ਬੱਕਰੀ ਲੱਗਦੀ ਐ।
ਜਮਾ ਦੁੱਧ ਵਾਲੀ ਜੀ।
ਪੂਰੀ ਆ, ਮਹਾ ਬਾਲ ਵੀ ਨਹੀਂ ਚਮੜੀ ਤੇ। ਲੈ ਯਾਰ ਇਹ ਤੀਏ ਸੂਗੀ, ਇਹਦੇ ਨਾਲ ਤਾਂ ਦੁੱਧ ਹੈਗਾ ਵੀ ਦੋ ਹੱਥ ਨੇ ਦੋ ਤੜਕੀ, ਤਾਜੀ ਸੂਈ ਥੱਲੇ।
ਕਿੰਨਾ ਦੁੱਧ ਹੈ ਥੱਲੇ? ਕਿੰਨਾ ਦੁੱਧ? ਤਾਈ 4 ਲੀਟਰ ਦੁੱਧ ਹੈਗਾ।
ਇਹ ਲੋਹੜੀ ਤੋਂ ਬਾਅਦ ਸੂ
ਇਹ ਲੋਹੜੀ ਤੋਂ ਬਾਅਦ ਸੂਗੀ।
ਠੀਕ ਆ,
ਜਵਾਨ ਹੈ ਵੀਰੇ,
ਐਨ ਜਮਾ
ਜਵਾਨ ਬੱਕਰੀ।
ਇੱਕ ਵੀ ਬੱਕਰੀ ਬੁੜੀ ਨਹੀਂ ਯਾਰ।
ਲੈ ਵੀ ਬੱਕਰੀ ਦੇਖ ਸਕਦੇ ਹੋ ਮਿੱਤਰੋ, ਹਾਈਟ ਹੈਗੀ ਆ ਲਗਭਗ 38 ਇੰਚ।
ਲੈ ਆ ਗਈ, ਇਹ ਵੀ ਵੇਚਣੇ ਵਾਲੀ ਹੈ, ਕਾਲੀ ਡੰਜ।
ਇਹ ਆ ਗਈ
ਇਹ ਤਾਂ ਤਿਆਰ ਹੋ ਗਈ ਓਏ ਸੂਣ ਤੇ।
ਗਦੈਲੇ ਵਰਗੀ ਪਈ ਆ।
ਲਿਓਟੀ ਦੀ ਉਹ ਦਿਖਾ ਵੀਡੀਓ
ਬਾ 15 ਦਿਨ ਲਊ।
15 ਕੁ ਦਿਨ ਲਊਗੀ।
ਉਹਨਾਂ ਦੀ ਬਾਈ, ਉਹਨਾਂ ਦੀ ਕਮਾਇਆ ਮਤਲਬ ਕੈਮਰਾ।
ਲੈ ਵੀ ਮਿੱਤਰੋ ਦੇਖ ਸਕਦੇ ਹੋ ਵੀ ਨੱਕ ਨਕੌੜੇ ਦੀ
ਲੈ ਬਣ ਗਈ ਲਿਓਟੀ
ਐਨ ਦੁੱਧ ਵਾਲੀਆਂ ਬੱਕਰੀਆਂ ਨੇ ਜੀ।
ਵਧੀਆ ਹੈਗੀ।
ਬਾਈ। ਆਲਾ ਕਹਿੰਦਾ ਮੈਨੂੰ ਤਾਂ ਹੀ ਗੁੱਸਾ ਆਉਂਦਾ ਵੀ ਦੁੱਧ ਵਾਲੀਆਂ ਬੱਕਰੀਆਂ ਲਈ ਬੈਠਾ ਮੈਂ, ਚੋਲੋ ਜਿੰਨਾ ਮਰਜੀ।
ਨੱਕ ਦੁੱਧ ਕਿੰਨਾ ਪੈਂਦਾ ਬਈ ਰੋਜ਼ ਦਾ?
ਮੈਂ ਮੇਮਣੇ ਨੂੰ ਚੰਗਾ ਕੇ ਕੁਛ ਚੋਨੇ ਬਾਅਦ ਦਾ 10 ਕਿਲੋ ਹੱਥ ਨੇ, 10 ਤੜਕੀ, 5 ਕਿਲੋ ਘਰੇ ਰੱਖਦੇ ਆ, ਟੱਬਰ ਦਾ ਖਰਚਾ ਪੀਨੇ ਆ ਭਾਈ, ਚਾਹ ਪਾਣੀ ਕਰਦੇ ਆ, ਚਾਹ ਦੇ ਮਾਰੇ ਤਾਂ ਮਰਦੇ ਫਿਰਦੇ ਆ।
ਠੀਕ ਆ, ਸਹੀ ਗੱਲ ਹੈ, ਸਹੀ ਗੱਲ ਹੈ। ਬੱਚੇ ਚੰਗਾਉਣਾ ਜ਼ਿਆਦੇ, ਬੱਚੇ ਪਾਲਦੇ ਆ।
ਹਾਂ, ਬੱਚੇ ਪਾਲਦੇ ਆ।
ਬੱਚੇ ਤਾਂ ਫਿਰ ਚਾਹ ਦੇ ਮਾਰੇ ਵੀ ਮਰਦੇ ਆ ਅਸੀਂ, ਚਾਹ ਨਹੀਂ ਪੀਵਾਂਗੇ ਯਾਰ, ਚਾਹ ਨੂੰ ਤਾਂ ਜ਼ਿਆਦੇ ਮਰਦੇ ਆ ਅਸੀਂ,
ਸਹੀ ਗੱਲ ਹੈ। ਘਰ ਬਈ ਪਰਾਂ ਲੈ ਵੀ ਇਹਦੇ ਬਾਰੇ ਦੱਸ।
17 ਇੰਚ ਕੰਨ
ਚਾਹ ਨੂੰ ਮਰਦੇ ਫਿਰਦੇ ਆ।
ਲੈ ਵੀ ਕੰਨ ਵੱਡੇ ਵੱਡੇ ਕੰਨ ਦੀ ਬੱਕਰੀ ਆ ਬਈ।
ਆ ਲੈ ਲੈ ਲੈ, ਇਹ ਹੋ ਗਈ ਜੀ ਹੁਣ ਚੌਥੇ ਸੂਏ ਸੂਊਗੀ, ਗੱਬਣ ਹੈ ਇਹ ਬੱਕਰੀ।
ਅੱਛਾ, ਇਹ ਵੱਡੀ ਬੱਕਰੀ ਨਾ।
ਇਹ ਬੱਕਰੀ ਹੈਗੀ 3.5 ਮਹੀਨੇ ਦੀ ਗੱਬਣ।
3.5 ਮਹੀਨੇ ਦੇ ਗੱਭਣ।
ਹਾਂ, 1.5 ਮਹੀਨਾ ਰਹਿ ਗਿਆ।
ਇਹ ਵੀ 3.5 ਮਹੀਨੇ ਦੀ ਗੱਭਣ ਆ ਕਿ 1.5 ਕੁ ਮਹੀਨਾ ਰਹਿ ਗਿਆ ਇਹਨੂੰ ਸੂਣ ਦਾ।
ਹਾਂ ਜਮਾ ਵੀ
ਹੋਰ ਫੜ ਲਿਆ।
ਲੋਹੜੀ ਤੋਂ ਬਾਅਦ ਸੂਗੀ।
ਇਹ ਲੇਦੀ ਬੱਕਰੀ ਹੈ, ਲੇਦ ਹੈ ਇਹਦੇ ਟੂਹੇ 'ਚ।
ਅੱਛਾ,
ਹਾਂ ਸਾਈ ਪਈ ਆ ਸ਼ਿਕਾਰੀ ਕੁੱਤੇ ਚੋਂ।
ਇਹ ਕਿਵੇਂ ਹੁੰਦੀ ਹੈ, ਇਹ ਚੀਜ਼ ਹੁੰਦੀ ਹੈਗੀ?
ਇਹ ਬਾਜੀ ਬਾਈ ਦੀ ਲੇਦ ਹੁੰਦੀ ਆ, ਲੇਦੀ ਤਾਂ ਮਿਲਦੀ ਨਹੀਂ ਛੇਤੀ, ਲੇਦੀ ਮਿਲਦੀ ਨਹੀਂ ਛੇਤੀ ਬੱਕਰੀ।
ਅੱਛਾ, ਹਾਂ, ਲੈ ਵੀ ਲੇਦੀ ਬੱਕਰੀ ਕਹਿੰਦੇ ਨੇ ਇਹਨੂੰ। ਹੈਂ,
ਹਾਂ
ਕਾ ਦਿਖਾ ਦੋ ਜੀ, 38 ਇੰਚ
ਆ 38 ਇੰਚਾ ਸੂਈ ਹੋਈ ਆ, ਬੱਚਾ ਥੱਲੇ
ਬੱਚਾ ਦਿਖਾਈ, ਇੱਕ ਕਾਲਾ ਹੀ ਜਮਾ
ਉਧਰ ਨੂੰ ਕਰ ਲੈ ਖੁੱਲੇ ਇਹਨੂੰ।
ਕਾਲਾ ਡੰਜ ਹੇਜਦੀ ਆ ਪੂਰਾ।
ਐਨ ਫਰੀਦਰ ਰੱਖਣ ਵਾਲਾ ਬੱਚਾ ਜੀ।
ਅੱਛਾ, ਤੇ ਲੈ ਵੀ ਕੰਨ ਕੁੰਨ ਦੇਖ ਸਕਦੇ ਹੋ ਇਹਦੇ ਕਿੰਨੇ ਕੰਨ ਬੜੇ ਵੱਡੇ ਨੇ ਨਾ।
ਹਾਂ ਇਹ ਇਹਦਾ ਬੱਚਾ। ਹਾਂ ਦੇਖ ਲਓ, ਮੈਂ ਤਾਂ ਕਹਿੰਦਾ ਮੈਂ ਕੀ ਲਕੋ ਰੱਖੇ ਨੇ।
ਲੈ ਵੀ ਕੰਨ ਦੇਖੋ ਮਿੱਤਰੋ, ਲਗਭਗ 17-18 ਇੰਚ ਦੇ ਕੰਨ ਹੋਣਗੇ ਨਾ।
38 ਇੰਚ ਹੈ।
38 ਇੰਚ ਹਾਈਟ ਆ ਬਈ, ਚਿੱਟੀਆਂ ਅੱਖਾਂ ਦੀ ਹੈਗੀ।
ਹਾਂ
ਕਿਹੜੀ ਅੱਖ ਹੈ ਦੀ? ਹਾਂ, ਨਹੀਂ ਦੂਜੀ ਆ ਗਈ, ਖੱਟੀ ਜੀ ਅੱਖ ਆ ਗਈ। ਲੈ ਵੀ ਇਹਦੇ ਮਗਰ ਬੱਚਾ ਹੈਗਾ, ਦੇਖ ਸਕਦੇ ਹੋ ਤੁਸੀਂ।
ਹਾਂ,
ਬੱਕਰੀ ਚੰਗੀ ਹੈਗੀ।
ਆ ਵੀ ਦੇ ਦਾਂਗੇ ਜੇ ਕੋਈ ਲਊਗਾ, ਬਾਕੀ ਹੁਣ ਦਵਾਂਗੇ ਇੱਕ ਥਣ ਕਰਕੇ ਜੀ।
ਇੱਕ ਥਣ ਹੈ, ਝੂਠ ਨਹੀਂ ਬੋਲ ਕੇ ਦੇਣੀ।
ਇੱਕ ਥਾਂ।
ਬੱਚੇ ਐ ਨਹੀਂ ਪਤਾ ਤਿੰਨ ਦੇ ਦੇ ਜੀ।
ਅੱਛਾ,
ਇੱਕ ਥਣ ਵਾਲੀ ਦਾ ਇੱਕ ਮੁੱਲ ਹੋ ਜੂ।
ਕਿੰਨੇ ਟਾਈਮ ਦੀ ਰਹਿ ਗਈ ਇਹ?
ਇੱਕ ਥਣ ਚੱਲਦਾ, ਇੱਕ ਰੁਕਿਆ ਹੈ, ਮੈਂ ਝੂਠ ਨਹੀਂ ਬੋਲਦਾ।
ਅੱਛਾ,
ਨਹੀਂ ਲੈਣੀ ਕੋਈ ਨਾ ਲਵੇ, ਸਾਡੀ ਤਾਂ ਸੂਪੂ ਇੱਕ ਥਣ ਤੇ ਬੱਚੇ ਦੋ ਪਾਲ ਦੂਗੀ।
ਸਹੀ ਗੱਲ ਆ ਬਈ।
ਕਿਸੇ ਗਰੀਬ ਨਾਲ ਧੋਖਾ ਨਹੀਂ ਕਰਨਾ।
ਬੱਕਰੀ ਚੰਗੀ ਆ ਹੁਣ ਬਰੀਡ ਕਰਨ ਵਾਸਤੇ।
ਹਾਂ ਜੀ, ਐਨ ਪੂਰੇ
ਬੱਚੇ ਦੋ ਦੇ ਤਿਆਰ ਹੈ 15 ਦਿਨਾਂ ਨੂੰ।
ਰਾਜੀ ਆ ਬੱਕਰੀ,
ਇਹ ਨਹੀਂ ਮੈਂ ਕਹਿੰਦਾ ਵੀ <coughs> ਲੈ ਜਾ ਥਣ ਚੱਲ ਪੂ, ਨਾ, ਇਹਦਾ ਥਣ ਇੱਕ ਚੱਲਦਾ ਇੱਕ ਰੁਕਿਆ ਹੈ।
ਠੀਕ ਆ, ਠੀਕ ਆ,
ਕਿਸੇ ਗਰੀਬ ਨਾਲ ਧੋਖਾ ਨਹੀਂ ਕਰਨਾ,
ਸਹੀ ਗੱਲ।
ਝੂਠ ਨਹੀਂ ਆਪਾਂ ਬੋਲ।
ਝੂਠ ਬੋਲ ਕੇ ਕੰਮ ਨਹੀਂ ਕਰਨਾ। ਮੈਂ ਮੰਡੀਆਂ 'ਚ ਜਾ ਕੇ ਖੜਨਾ, ਅਗਲਾ ਗਾਲਾਂ ਕੱਢੂ ਮੈਨੂੰ ਵੀ ਰਾਜੂ ਯਾਰ ਝੂਠਾਂ ਬੋਲਦਾ ਤੂੰ।
ਲਿਆ ਲਿਆ ਲੈ ਲੈ ਵੀ ਮਿੱਤਰੋ, ਬੱਕਰੀ ਦਿਖਾ ਦੇ ਬੱਬੂ।
ਹਾਂ ਪਿੱਛਾ ਪੁੱਛਾ ਦਿਖਾ।
ਬੱਕਰੀ ਚੰਗੀ ਆ ਮਿੱਤਰੋ, ਇੱਕ ਥਾਂ ਨਾਲ ਆ ਜਿਹੜੀ ਮੇਨ ਗੱਲ ਆ ਨਾ।
ਮੋਟੇ ਐ, ਮੋਟੀ ਐ, ਮੋਟੀ ਪੂਰੀ।
ਹਾਂ, ਮੋਟੀ ਬੱਕਰੀ ਆ ਪੂਰੀ।
ਬੱਚੇ ਦੋ ਦਊਗੀ,
ਦੋ ਦੋ ਇੱਕ ਥਾਣਾ
ਤੇ ਕਾ ਆ ਗਈ
ਇਹਦੇ ਦੋ ਹੈਗੇ ਨੇ ਜੀ ਸੂਟ,
ਗੁੱਠੀ ਵਾਲਾ ਖਰਾਬ ਹੈ। ਇਹਦੇ ਥੱਲੇ ਤਾਜ਼ੀ ਆ ਦੋ ਨੇ।
ਸ਼ੇਰੀ। ਲੈ ਵੀ ਥੱਲੇ ਦੋ ਬੱਚੇ ਨੇ।
ਹਾਂ ਇੱਕ ਪੱਠ ਇੱਕ ਬੱਕਰਾ
ਇੱਕ ਪੱਠ ਹੈ ਜੀ, ਇੱਕ ਬੱਕਰਾ।
ਲੈ ਵੀ ਇੱਕ ਪਾਠਾ ਇੱਕ ਬੱਕਰਾ।
ਹੈ, ਵਧੀਆ।
ਸਹੀ ਗੱਲ, ਸਹੀ ਗੱਲ ਆ ਬਈ ਮਿੱਤਰੋ, ਬੱਕਰੀ ਇਹ ਵੀ ਚੰਗੀ ਹੈਗੀ।
ਹਾਂ ਹਾਂ,
ਇਹ ਬੱਚੇ ਕਿਵੇਂ ਨੇ ਇਹਦੇ?
ਇਹਦੇ ਬੱਚੇ ਦੋ ਤਕੜੇ ਲਾਂਗੀ ਖਾਂਦੇ ਨੇ।
ਕਿਵੇਂ ਰੰਗ ਕਿਹਾ ਜਿਹਾ ਬੱਕਰਿਆਂ ਦੇ ਬੱਚਿਆਂ ਦੇ ਨਾ?
ਇੱਕ ਇਹਦੇ ਵਰਗਾ, ਇੱਕ ਕਾਲਾ ਜੰਡ ਹੈ।
ਅੱਛਾ, ਇੱਕ ਕਾਲਾ ਇੱਕ ਇਹਦੇ ਬਾਰੇ ਡੱਬਾ।
ਡੱਬਾ ਹੈ? ਹਾਂ ਡੱਬਾ ਹੈ ਜੀ।
ਲੈ ਵੀ ਇੱਕ ਡੱਬਾ ਇੱਕ ਸ਼ੇਰੀ ਪਾਠਾ ਹੈ ਥੱਲੇ ਨਾ। ਬੱਕਰੀ ਤੇ ਵਧੀਆ ਹੈਗੀ, ਦੇਖ ਸਕਦੇ ਹੋ।
ਹਾਂ
ਆਹ ਸੂਣ ਵਾਲੀ ਲਾਲ ਲੋਹੀ।
ਲੈ ਵੀ ਘਾਹ ਆ ਗਈ, ਬੱਕਰੀਆਂ ਬਹੁਤ ਨੇ ਬਈ, ਦੇਖ ਸਕਦੇ ਹੋ ਨਾ।
ਹਾਂ, ਬੱਕਰੀ ਆ ਵੀ ਤਾਜੀ ਸੂਣ ਵਾਲੀ ਆ ਪੱਠ।
ਹਾਂ, ਇਹ ਵੀ ਤਾਜੀ ਸੂਣ ਵਾਲੀ।
ਇਹ ਵੀ ਮੇਰੇ ਖਿਆਲ ਲਾਹੁਣ ਲੱਗ ਗਈ ਆ, ਦੇਖ ਡਿਊਟੀ ਦੇਖ ਲਓ ਜੀ, ਲਾਹੁਣ ਲੱਗ ਗਈ ਜੀ।
ਹਾਂ, ਲਾਹੌਰ ਨਾਲ
ਹਾਂ ਵਧੀਆ ਲਾਹੁਣ ਲੱਗ ਗਈ।
ਦੂਏ ਸੂਗੀ।
ਦੂਜੇ ਸੂਗੀ।
ਹਾਂ,
ਹਾਈਟ ਦੀ ਹੈਗੀ 37.5 37 ਹਾਈਟ ਹੈ ਨਾ ਜੀ।
ਇਹਦਾ ਗਾਰੰਟੀ ਆਈ ਐਨ ਦੁੱਧ
37 ਸੇ।
ਹੂੰ।
ਨੂੰ ਪਾਠਾ, ਜੇ ਕੋਈ ਨਿੰਦ ਜੇ।
ਕਿੰਨੀ ਹੋਊ ਦੁੱਧ ਦੇ ਥੱਲੇ?
ਦੁੱਧ ਦੇ ਥੱਲੇ ਬਾਹਰ ਦੀ ਚਰਾਈ ਦੇ 3.5 ਜੀ,
ਹਾਂ।
ਓ ਯਾਰ ਮੈਨੂੰ ਨਹੀਂ ਪਤਾ, ਸਿਆਲ ਕਰਕੇ ਅਸੀਂ ਪੱਠਾਂ ਪਾਲਾਂਗੇ ਘਰੇ, ਬੱਕਰੀਆਂ ਸੂਪੀਆਂ
ਬਾਕੀ ਜੇ ਘਰੇ ਪਾਵੇ ਕੋਈ।
ਹੂੰ ਹੂੰ।
12 ਪੱਠਾਂ ਪਾਲਾਂਗੇ। 20 ਬੱਕਰੀਆਂ ਸਾਡੀਆਂ ਬਕਾਊ ਨੇ ਨਾ ਚੋਂ ਜਿਹੜੀਆਂ ਦਿਖਾਤੀਆਂ,
ਹੁਣ ਸੂਣ ਵਾਲੀਆਂ ਜੀ।
ਠੀਕ ਆ।
ਤਾਜ਼ੀਆਂ ਸੂੰਦੀਆਂ ਨੇ, ਜਿਵੇਂ ਕਹੂ ਵਾਲਾ ਉਸੇ ਰੇਟ ਤੇ ਦਊਂ।
ਹੂੰ
ਬਾਕੀ ਅਸੀਂ ਤਾਂ ਐ ਜੀ, ਹੁਣ ਸੂਣਗੀਆਂ ਜਿਹੜੀਆਂ ਗਾਹਾਂ ਲੋਹੜੀ ਚ, ਬਾਕੀ ਪਾਰਾ ਪੱਠਾ ਉਹਨਾਂ ਦੀਆਂ ਪਾ ਲਾਂਗੇ।
ਹੂੰ। ਹਾਂ,
12 ਉਹਨਾਂ ਦੀਆਂ ਪਾਲਾਂਗੇ ਸਾਡੇ ਤਾਂ ਅਗਲੇ ਸਾਲ ਮਾਲ
ਅਗਲੇ ਸਾਲ ਦੂਏ ਟੱਪ ਜਾਣਗੇ।
ਆਏ ਸਾਲ ਯਾਨੀ ਕਿ ਇੰਨੇ ਤਿਆਰ ਕਰ ਲੈਂਦੇ ਹੋ ਆਏ ਸਾਲ।
ਤਿਆਰ ਕਰਦਾ ਮੈਂ ਤਾਂ ਪੱਠਾਂ ਪਾਲ ਕੇ ਯਾਰ, ਜ਼ਿੰਦਗੀ 'ਚ ਨਹੀਂ ਲਈ ਕੋਈ ਇੱਕ ਅੱਧੀ ਬੱਕਰੀ ਲੈਣਾ।
ਹੂੰ।
ਹੁਣ ਸਾਹਿਬ ਦੇ ਭੇਜੀ ਇੱਕ ਬੱਕਰੀ ਡੱਬੀ, ਉਹ ਮੈਨੇ ਭੇਜੀ ਹੈ SSP ਸਾਹਿਬ ਦੇ ਪਟਿਆਲੇ।
ਹਾਂ। ਹੂੰ ਹੂੰ ਹੂੰ। ਅੱਛਾ, ਠੀਕ ਆ।
ਹਾਂ, ਉਹ ਭੇਜੀ ਆਪਾਂ ਨੇ,
ਲੈ ਵੀ ਮਿੱਤਰੋ, ਸੰਪਰਕ ਕਰ ਲਿਓ ਜੇ ਕਿਸੇ ਵੀ ਮੇਰੇ ਵੀਰ ਨੂੰ ਇਹਨਾਂ ਦੇ ਵਿੱਚੋਂ ਕੋਈ ਵੀ ਬੱਕਰੀ ਚਾਹੀਦੀ ਹੋਊਗੀ।
ਉਹ ਮੁੱਲ ਲੈ ਕੇ ਭੇਜੀ ਆ, ਮੈਂ ਆਪਦੀਆਂ ਬੱਕਰੀਆਂ ਚੋਂ ਨਹੀਂ ਦਈ।
ਠੀਕ ਆ, ਠੀਕ ਆ।
ਮੈਂ ਕਿਹਾ ਨਾ ਆਪਾਂ ਮੁੱਲੇ ਲੈ ਕੇ ਦੇਵਾਂਗੇ ਅਗਲੇ ਨੂੰ ਵਧੀਆ ਬੱਕਰੀ।
ਤੇ ਬਾਕੀ ਬਾਈ ਨੰਬਰ ਹੈਗਾ ਸਕਰੀਨ ਦੇ ਉੱਤੇ, ਸੰਪਰਕ ਕਰ ਲਿਓ ਰਾਜੂ ਬਾਈ ਦੇ ਨਾਲ। ਦਿੜਬੇ ਖੜਿਆਂਗੇ ਤੇ ਬਾਕੀ ਇੱਕ ਵਾਰ ਨਿਗਾਹ ਮਾਰ ਦੇ ਬਾਬੂ, ਸਾਰੀਆਂ ਬੱਕਰੀਆਂ ਦੇਖ ਸਕਦੇ ਹੋ। ਇਹਨਾਂ ਦੇ ਵਿੱਚ ਬਾਈ 20 ਕੁ ਬੱਕਰੀਆਂ ਸੇਲ ਦੇ ਉੱਤੇ ਹੈਗੀਆਂ ਨੇ, ਸੰਪਰਕ ਕਰ ਲਿਓ ਬਈ, ਦਿੜਬੇ ਸ਼ਹਿਰ 'ਚ ਖੜਿਆ। ਠੀਕ ਆ ਰਾਜੂ ਬਾਈ, ਸਤਿ ਸ੍ਰੀ ਅਕਾਲ ਬਾਈ ਜੀ।
ਲਿਆ ਭੇਡਾਂ ਵੀ ਦਿਖਾਈਏ।